ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਰਿਸ਼ਤੇ ਘਰ ਦੇ ਬਾਰ ਦੇ ਵਿੱਚ। ਸੋ ਦੋਸਤੋ, ਅੱਜ ਫਿਰ ਤੁਹਾਡੇ ਲਈ ਬਹੁਤ ਸੋਹਣੇ ਜਿਹੜੇ ਰਿਸ਼ਤੇ ਲੈ ਕੇ ਆਏ ਹਾਂ ਸਰਕਾਰੀ ਮੁਲਾਜ਼ਮ ਮੁੰਡੇ ਕੁੜੀਆਂ ਦੇ। ਸੋ ਜਿਹੜੇ ਵੀ ਭੈਣ ਭਰਾ ਵੀਡੀਓ ਨੂੰ ਦੇਖ ਰਹੇ, ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਉਸ ਖਾਸ ਭੈਣ ਭਰਾ, ਦੋਸਤ, ਮਿੱਤਰ, ਰਿਸ਼ਤੇਦਾਰ ਕੋਲ ਜ਼ਰੂਰ ਪਹੁੰਚਦੀ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਕਿ ਉਹਨਾਂ ਤੱਕ ਪਹੁੰਚ ਜੇ, ਕਿਸੇ ਦਾ ਭਲਾ ਹੋ ਸਕੇ। ਸੋ ਤੁਸੀਂ ਵੀ ਆਪਣਾ ਫਰਜ਼ ਸਮਝਦੇ ਹੋਏ ਤੱਕ ਪੁੰਨ ਦੇ ਕੰਮ ਦੇ ਵਿੱਚ ਜ਼ਰੂਰ ਹਿੱਸਾ ਪਾਇਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਹੁਣ ਤੱਕ ਵੀ ਜਿਹੜੀ ਅਪਡੇਟ ਮਿਲੀ ਹੈ ਦੋਸਤੋ, ਇੱਕ ਦੂਜੇ ਵੀਡੀਓ ਸ਼ੇਅਰ ਕਰਨ ਦੇ ਨਾਲ ਕਾਫੀ ਹੱਦ ਤੱਕ ਮਤਲਬ ਦੂਰ ਦੁਰਾਡੇ ਏਰੀਏ ਦੇ ਵਿੱਚ ਵੀ ਜਿਹੜੀਆਂ ਆਪਣੀਆਂ ਵੀਡੀਓ ਪਹੁੰਚਦੀਆਂ ਨੇ। ਸੋ ਬਹੁਤ ਸਾਰੇ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਆ, ਠੀਕ ਹੈ ਜੀ, ਆਪਣਾ ਬਾਇਓਡਾਟਾ ਸ਼ੇਅਰ ਕਰਦੇ ਆ। ਜਿਵੇਂ ਵੀ ਕੋਈ ਤੁਹਾਡੇ ਲਾਈਕ ਜਾਂ ਤੁਹਾਡੇ ਲੈਵਲ ਦਾ ਕੋਈ ਰਿਸ਼ਤਾ ਹੋਊਗਾ, ਜ਼ਰੂਰ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ, ਠੀਕ ਹੈ ਜੀ। ਸੋ ਕਿਸੇ ਤਰ੍ਹਾਂ ਦੀ ਕੋਈ ਧੋਖਾਧੜੀ, ਬਿਲਕੁਲ ਨਿਰੋਲ ਜਿਹੜੇ ਉਹ ਰਿਸ਼ਤੇ ਉਹ ਆਪਾਂ ਪਹੁੰਚਦੇ ਕਰਦੇ ਹਾਂ ਤੁਹਾਡੇ ਤੱਕ, ਠੀਕ ਹੈ ਜੀ। ਸੋ ਰਿਸ਼ਤਿਆਂ ਦੀ ਲੜੀ ਵਿੱਚ ਇਸ ਅੱਜ ਦੀ ਲੜੀ ਦੇ ਵਿੱਚ ਫਿਰ ਆਪਾਂ SCRO ਦੇ ਰਿਸ਼ਤੇ ਲੈ ਕੇ ਆਏ ਦੋਸਤੋ, ਕਿਉਂਕਿ SCRO ਦੇ ਲੜਕੇ ਲੜਕੀਆਂ ਦੇ ਰਿਸ਼ਤੇ ਮਤਲਬ ਤਕਰੀਬਨ ਕਾਫੀ ਨੇ। ਸੋ ਉਹਨਾਂ ਦੇ ਵਿੱਚ SCRO ਲੜਕਾ ਜੀ, ਠੀਕ ਹੈ ਜੀ। ਸੋ ਡੇਟ ਆਫ ਬਰਥ ਦੀ ਗੱਲ ਕਰੀਏ ਤਾਂ ਜੀ 30/7/90, ਕੱਦ 5 ਫੁੱਟ 8 ਇੰਚ ਜੀ, SST master ਮੁੰਡਾ, ਪਿਤਾ ਜੀ ਰਿਟਾਇਰਡ ਮੁਲਾਜ਼ਮ ਨੇ, ਭਰਾ ਉਹ ਵੀ ਸਰਕਾਰੀ ਟੀਚਰ ਨੇ, ਭੈਣ ਹੈ ਉਹ ਵਿਆਹੇ ਹੋਏ ਹੈ, ਠੀਕ ਹੈ ਜੀ। ਸੋ ਗੋਤ ਜਿਹੜਾ ਲੜਕੇ ਦਾ ਉਹ ਮੋਹਾਲੀ ਹੈ। ਸੋ ਜਿਹੜੇ ਵੀ ਭੈਣ ਭਰਾ ਇੰਟਰਸਟਿਡ ਨੇ ਤਾਂ ਜ਼ਰੂਰ ਕਿਰਪਾ ਕਰਕੇ ਵੀਡੀਓ 'ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਪਰ ਬਾਅਦ ਦੇ ਵਿੱਚ ਜਿਹੜਾ ਕੰਟੈਕਟ ਨੰਬਰ ਨੂੰ ਉਹ 'ਤੇ ਫਿਰ ਮੈਸੇਜ ਕਰ ਦਿਆ ਕਰੋ, ਠੀਕ ਹੈ ਜੀ। ਚਾਹੇ ਤੁਸੀਂ ਆਪਦੀ ਵੋਇਸ ਮੈਸੇਜ ਭੇਜ ਸਕਦੇ ਹੋ, ਪਰ ਜਿਹੜੀ YouTube ਦੇ ਉੱਪਰ ਵੀਡੀਓ ਪਾਈ ਹੁੰਦੀ ਹੈ ਉਹਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ, ਕਿਉਂਕਿ ਜਿਹੜੀ ਰੀਚ ਵਧਣੀ ਹੈ ਜਾਂ ਥੋੜ੍ਹਾ ਬਹੁਤ ਹੋਣਾ ਹੈ, ਠੀਕ ਹੈ ਜੀ, ਉਹ ਆਪਣਾ YouTube ਦੇ ਜ਼ਰੀਏ ਹੋਣਾ। ਸੋ ਉਸੇ ਲੜੀ ਦੇ ਵਿੱਚ ਦੂਸਰਾ ਰਿਸ਼ਤਾ SCRO ਦਾ ਜੀ, ਠੀਕ ਹੈ ਜੀ, ਲੜਕੀ ਦਾ ਰਿਸ਼ਤਾ ਹੈ। ਡੇਟ ਆਫ ਬਰਥ 14/11/1993 ਹੈ ਜੀ, ਇੰਗਲਿਸ਼ ਟੀਚਰ ਹੈ ਕੁੜੀ, ਠੀਕ ਹੈ ਜੀ। ਸੋ ਜਿਹੜਾ PTET CTET ਮਤਲਬ ਸਾਰੀ ਕਾਫੀ ਹਾਈ ਕੁਆਲੀਫਿਕੇਸ਼ਨ ਹੈਗੀ ਹੈ ਜੀ। ਸੋ ਇੰਟਰਸਟਿਡ ਭੈਣ ਭਰਾ ਜਿਹੜਾ ਉਹ ਜ਼ਰੂਰ ਸੰਪਰਕ ਕਰਨ। ਇਸੇ ਤਰ੍ਹਾਂ ਹੀ ਅਗਲਾ ਰਿਸ਼ਤਾ ਹੈ, ਇਹ ਵੀ ਲੜਕੀ ਦਾ ਜੀ, SCRO ਦਾ, ਠੀਕ ਹੈ ਜੀ। ਸੋ 19/12 ਜਿਹੜਾ ਹੈਗਾ 1995 ਡੇਟ ਆਫ ਬਰਥ ਹੈ, ETT teacher ਹੈ ਕੁੜੀ, CTET PTET MSc ਜਿਹੜੀ ਉਹ ਕੁਆਲੀਫਾਈ ਰੱਖਦੇ ਹੈ, ਠੀਕ ਹੈ ਜੀ। ਸੋ ਅਗਲੀ ਜਿਹੜੀ ਉਹ ਵੀ ਇੱਕ ਲੜਕੀ ਦਾ ਰਿਸ਼ਤਾ ਜੀ, ਏਰੀਆ ਫਿਰੋਜ਼ਪੁਰ। ਇਹ ਜਿਹੜੇ ਦੂਸਰੇ ਰਿਸ਼ਤੇ ਸੀ ਹੁਣ ਤੱਕ ਆਪਾਂ ਪਹਿਲਾਂ ਕੀਤੇ ਆ, ਇਹ ਲੋਕਲ ਆਪਣੇ ਮਾਨਸਾ ਬਠਿੰਡੇ ਏਰੀਏ ਦੇ, ਪਰ ਜਿਹੜਾ ਅਗਲਾ ਰਿਸ਼ਤਾ ਦੋਸਤੋ ਫਿਰੋਜ਼ਪੁਰ ਏਰੀਏ ਦਾ, SCRO the. Date of birth ਲੜਕੀ ਦੀ 1994 ਹੈ ਜੀ, ਕੱਦ 5 ਫੁੱਟ 3 ਇੰਚ ਹੈ ਜੀ, BEd MEd MA ਕੀਤੀ ਹੋਈ ਹੈ ਤੇ ਗਵਰਨਮੈਂਟ ਟੀਚਰ ਨੇ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਜੇਕਰ ਗੱਲ ਕਰੀਏ, ਠੀਕ ਹੈ ਜੀ, ਸੋ ਪਰ ਜ਼ਿਆਦਾ ਦੋਸਤੋ ਵੀਡੀਓ ਲੰਬੀ ਜ਼ਿਆਦਾ ਹੋ ਜਾਊਗੀ। ਅਗਲੇ ਦਿਨਾਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜੱਟ ਸਿੱਖ ਪਰਿਵਾਰ ਤੇ SC ਪਰਿਵਾਰ ਦੇ ਹੋਰ ਰਿਸ਼ਤੇ ਤੁਹਾਡੇ ਲਈ ਲੈ ਕੇ ਆਵਾਂਗੇ। ਸੋ ਜੇਕਰ ਤੁਹਾਡਾ ਵੀ ਕੋਈ ਇਸ ਤਰ੍ਹਾਂ ਦਾ ਰਿਸ਼ਤਾ ਮਤਲਬ ਰਹਿੰਦਾ ਤੁਹਾਡਾ ਭੈਣ ਭਰਾ, ਦੋਸਤ, ਮਿੱਤਰ, ਕਿਸੇ ਵੀ ਤਰ੍ਹਾਂ ਦਾ, ਹਰ ਜਾਤ ਗੋਤ ਧਰਮ ਦੇ ਜਿਹੜੇ ਆਪਾਂ ਰਿਸ਼ਤੇ ਤੁਹਾਨੂੰ ਦੱਸਿਓ ਦੋਸਤੋ ਪ੍ਰੋਵਾਈਡ ਕਰਾਉਂਦੇ ਹਾਂ, ਠੀਕ ਹੈ ਜੀ। ਜੇਕਰ ਤੁਹਾਡਾ ਵੀ ਕੋਈ ਰਿਕੁਆਇਰਮੈਂਟ ਹੈਗੀ ਤਾਂ ਜ਼ਰੂਰ ਮੈਸੇਜ ਕਰਕੇ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।